ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਆਲੂ ਤੇ ਸੂਜੀ ਦਾ ਬਹੁਤ ਹੀ ਟੇਸਟੀ ਜਿਹਾ ਨਾਸ਼ਤਾ ਕਹਿ ਲਓ, ਸਨੈਕਸ ਕਹਿ ਲਓ, ਬਣਾ ਕੇ ਤਿਆਰ ਕਰਨਾ ਆ। ਉੱਪਰੋਂ ਕਰੰਚੀ, ਵਿੱਚੋਂ ਸੌਫਟ, ਬਿਲਕੁਲ ਸੌਖੇ ਤਰੀਕੇ ਦੇ ਨਾਲ। ਤੇ ਚਲੋ ਜੀ, ਆਪਾਂ ਇਹਨੂੰ ਸ਼ੁਰੂ ਕਰਦੇ ਹਾਂ ਬਣਾਉਣਾ ਬਿਲਕੁਲ ਆਸਾਨ ਤਰੀਕੇ ਦੇ ਨਾਲ। ਇਹਦੇ ਵਾਸਤੇ ਆਪਾਂ ਕੜਾਹੀ 'ਚ ਇੱਕ ਕੌਲੀ ਪਾਈ ਪਾਣੀ ਦੀ, ਤੇ ਪਾਣੀ ਜਿਹੜਾ ਆਪਣਾ ਰਿੱਝਣ ਲੱਗ ਗਿਆ, ਇਹਦੇ ਵਿੱਚ ਆਪਾਂ ਕਾਫੀ ਸਾਰੇ ਚਿੱਲੀ ਫਲੈਕਸ ਪਾਤੇ। ਇਹਦੇ ਨਾਲੇ ਜਿਹੜਾ ਮਿਰਚ ਦਾ ਟੇਸਟ ਆਣਾ, ਬਸ ਇਹਦੇ ਨਾਲ ਹੀ ਆਣਾ ਹੈ, ਆਪਾਂ ਹੋਰ ਨਹੀਂ ਮਿਰਚ ਪਾਉਣੀ। ਤੇ ਇਹਦੇ ਵਿੱਚ ਆਪਾਂ ਥੋੜੀ ਅਜਵਾਇਣ ਪਾਤੀ, ਥੋੜਾ ਜੀਰਾ ਪਾ ਦਿੱਤਾ ਤੇ ਥੋੜਾ ਜਿਹਾ ਤੇਲ ਪਾਤਾ। ਦੇਖ ਸਕਦੇ ਤੁਸੀਂ, ਬਿਲਕੁਲ ਥੋੜਾ ਜਿਹਾ ਪਾਇਆ ਮੈਂ, ਤੇ ਹਰਾ ਧਨੀਆ ਪਾ ਦਿੱਤਾ। ਇਹਨੂੰ ਹੁਣ ਕਰਦੇ ਆਪਾਂ ਮਿਕਸ ਥੋੜਾ ਜਿਹਾ, ਤੇ ਫਿਰ ਇਹਦੇ ਵਿੱਚ ਆਪਾਂ ਅੱਧੀ ਕੌਲੀ ਜਿਹੜੀ ਆ ਸੂਜੀ ਦੀ ਪਾ ਦਿੰਨੇ ਆ। ਬਹੁਤ ਹੀ ਟੇਸਟੀ ਜਿਹੜਾ ਨਾਸ਼ਤਾ ਬਣ ਕੇ ਇਹ ਤਿਆਰ ਹੋਣ ਵਾਲਾ ਆ। ਬੱਚਿਆਂ ਦੇ ਟਿਫਨ ਵਿੱਚ ਪਾਓ, ਬਾਹਰ ਕਿਤੇ ਜਾਣਾ ਨਾਲ ਬਣਾ ਕੇ ਲੈ ਜਾਓ, ਵੈਸੇ ਚਾਹ ਨਾਲ ਖਾਣਾ ਤਾਂ ਬਣਾ ਕੇ ਖਾ ਸਕਦੇ ਆ। ਤੇ ਸੂਜੀ ਆਪਾਂ ਨੂੰ ਪਤਾ ਇੱਕਦਮ ਫੁੱਲ ਜਾਂਦੀ ਆ, ਪਾਣੀ ਇੱਕਦਮ ਸੋਕ ਕਰ ਲੈਂਦੀ ਆ, ਸੇਕ ਨੂੰ ਘੱਟ ਰੱਖਣਾ ਆ। ਤੇ ਦੇਖੋ ਸੂਜੀ ਜਿਹੜੀ ਆਪਣੀ ਆ ਰਿੱਝਣ ਲੱਗੀ ਹੋਆ, ਤੇ ਆਲੂ ਆਪਾਂ ਉਬਾਲ ਕੇ ਛਿੱਲ ਕੇ ਮੈਸ਼ ਕਰ ਲਏ ਆ, ਤੇ ਉਹਨਾਂ ਨੂੰ ਵੀ ਆਪਾਂ ਇਹਦੇ ਵਿੱਚੇ ਰਲਾ ਕੇ ਜਿਹੜਾ ਪਕਾ ਲੈਣਾ। ਵੈਸੇ ਉਬਲੇ ਹੋ ਆਲੂ, ਪਰ ਫਿਰ ਵੀ ਇਹਦੇ ਵਿੱਚੇ ਆਪਾਂ ਪਾ ਕੇ ਮਿਕਸ ਕਰ ਲੈਣਾ। ਜਿੰਨਾ ਕੁ ਤੁਸੀਂ ਨਾਸ਼ਤਾ ਬਣਾਉਣਾ ਆ ਉਹਦੇ ਹਿਸਾਬ ਨਾਲ ਤੁਸੀਂ ਮਟੀਰੀਅਲ ਲੈ ਲਓ, ਕਿਉਂਕਿ ਮੈਂ ਥੋੜਾ ਬਣਾਉਣਾ, ਇਸ ਕਰਕੇ ਮੈਂ ਥੋੜਾ ਜਿਹਾ ਜਿਹੜਾ ਆ ਦੋ ਆਲੂ ਉਬਾਲੇ ਸਿਰਫ, ਤੇ ਅੱਧੀ ਕੌਲੀ ਸੂਜੀ ਦੀ ਪਈ। ਨਮਕ ਹਾਲੇ ਤੱਕ ਆਪਾਂ ਪਾਇਆ ਨਹੀਂ ਸੀ, ਉਹ ਵੀ ਆਪਾਂ ਪਾ ਦਿੱਤਾ ਆ। ਤੇ ਪਾ ਕੇ ਹੁਣ ਇਹਨੂੰ ਜਿਹੜਾ ਆ ਸੇਕ ਘੱਟ ਰੱਖ ਕੇ ਵਧੀਆ ਤਰੀਕੇ ਨਾਲ ਮਿਕਸ ਕਰ ਕਰਕੇ ਇਹਨੂੰ ਆਪਾਂ ਪਕਾ ਲੈਣਾ। ਤੇ ਬਾਅਦ 'ਚ ਆਪਾਂ ਤਲਣਾ ਬੇਸ਼ੱਕ ਆ, ਪਰ ਪਹਿਲਾਂ ਵੀ ਇਹਨੂੰ ਸੂਜੀ ਨੂੰ ਜਿਹੜਾ ਆ ਵਧੀਆ ਤਰੀਕੇ ਨਾਲ ਇਹਨੂੰ ਆਪਾਂ ਪਕਾਉਣਾ ਆ। ਤੇ ਐਸੇ ਤਰ੍ਹਾਂ ਇਹਨੂੰ ਆਪਾਂ ਦਬਾ ਦਬਾ ਕੇ ਮਿਕਸ ਕਰਦੇ ਹੋਏ ਆਲੂ ਤੇ ਲੂਣ ਮਿਰਚ ਮਸਾਲਾ ਜੋ ਵੀ ਹੈਗਾ ਸਾਰਾ ਜਿਹੜਾ ਸਮਾਨ ਆ ਇੱਕ ਤਰ੍ਹਾਂ ਐਨ ਮਿਕਸ ਹੋ ਜਾਵੇ, ਵਧੀਆ ਡੋ ਇਹਦਾ ਤਿਆਰ ਹੋ ਜਾਵੇ। ਤੇ ਇਹਨੂੰ ਬਸ ਆਹੀ ਕੰਮ ਇਹਦਾ ਥੋੜ੍ਹਾ ਜਿਹਾ ਜ਼ਿਆਦਾ। ਤੇ ਇਹਨੂੰ ਗੈਸ ਨੂੰ ਆਪਾਂ ਹੁਣ ਬੰਦ ਕਰ ਦਿੱਤਾ ਆ। ਤੇ ਐਦਾਂ ਇਹਨੂੰ ਆਪਾਂ ਹੱਲੇ ਵੀ ਹਿਲਾਉਂਦੇ, ਕਿਉਂਕਿ ਆਪਣੀ ਕੜਾਹੀ ਜਿਹੜੀ ਭਾਰੀ ਤਲੇ ਵਾਲੀ ਆ ਗਰਮ ਆ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਉਹਨੂੰ ਹਿਲਾਉਂਦੇ ਰਹੇ ਆ। ਤੇ ਹੁਣ ਆਪਾਂ ਇੱਕ ਥਾਲ ਦੇ ਵਿੱਚ ਮੈਂ ਜਿਹੜਾ ਵਿਚਾਲੇ ਵਿਚਾਲੇ ਤੇਲ ਲਾ ਲਿਆ ਆ, ਤੇ ਕਿਸੇ ਟਰੇ 'ਚ ਲਾ ਲਓ, ਜਿਹਦੇ ਵਿੱਚ ਵੀ ਤੁਸੀਂ ਬਣਾਉਣਾ ਚਾਹੁੰਦੇ। ਆਪਾਂ ਥਾਲ ਦੇ ਵਿੱਚ ਇਹਨੂੰ ਸੈੱਟ ਕਰ ਦੇਣਾ, ਕਿਉਂਕਿ ਥੋੜ੍ਹਾ ਜਿਹਾ ਸਮਾਨ ਆਪਣੇ ਕੋਲ, ਥੋੜ੍ਹਾ ਮਟੀਰੀਅਲ ਆ। ਤੇ ਇਹਨੂੰ ਆਪਾਂ ਵਿਚਾਲੇ ਇਸੇ ਤਰ੍ਹਾਂ ਜਿੱਥੇ ਆਪਾਂ ਤੇਲ ਲਾਇਆ ਉੱਥੇ ਉੱਥੇ ਰੱਖ ਕੇ ਨਾ ਇਹਨੂੰ ਆਪਾਂ ਪਹਿਲਾਂ ਦਬਾਣੇ ਆ ਇੱਦਾਂ, ਤੇ ਬਹੁਤ ਹੀ ਆਸਾਨੀ ਦੇ ਨਾਲ ਸੈੱਟ ਹੋ ਜਾਂਦਾ ਇਹ, ਜ਼ਿਆਦਾ ਸਮਾਂ ਨਹੀਂ ਇਹਨੂੰ ਬਣਨੇ ਨੂੰ ਲੱਗਦਾ, ਤੇ ਬਹੁਤ ਹੀ ਵਧੀਆ ਨਵੀਂ ਜਿਹੀ ਚੀਜ਼ ਬਣ ਜਾਂਦੀ ਹੈ, ਬਹੁਤ ਟੇਸਟੀ ਬਣਦੀ, ਬੱਚੇ ਬੜੇ ਸਾਰੇ ਖੁਸ਼ ਹੋ ਕੇ ਇਹਨੂੰ ਖਾਣਗੇ ਜੀ। ਤੇ ਇਸ ਤਰ੍ਹਾਂ ਇਹਨੂੰ ਪਹਿਲਾਂ ਆਪਾਂ ਦਬਾ ਕੇ, ਜਿੰਨਾ ਕੁ ਤੁਸੀਂ ਇਹਨੂੰ ਮੋਟਾ ਰੱਖਣਾ ਨਾ ਉਨਾ ਕੁ ਪਹਿਲਾਂ ਇਹਨੂੰ ਤੁਸੀਂ ਦਬਾ ਲਓ। ਤੇ ਹੁਣ ਇਹਨੂੰ ਸਾਈਡਾਂ ਤੋਂ ਚਾਰੇ ਪਾਸਿਆਂ ਤੋਂ ਆਪਾਂ ਇਸ ਤਰ੍ਹਾਂ ਜਿਹੜਾ ਆ ਸੈੱਟ ਕਰਦੇ ਹੋਏ ਇਹਨੂੰ ਚਕੋਰ ਜਿਹਾ ਬਣਾ ਲੈਣਾ ਆ, ਤੇ ਤਾਂ ਕਿ ਇਹਦੇ ਪੀਸ ਜਿਹੜੇ ਵਧੀਆ ਕੱਟ ਹੋ ਜਾਣ। ਸਾਰੇ ਪਾਸਿਆਂ ਤੋਂ ਇੱਦਾਂ ਸੈੱਟ ਕਰ ਦਿੰਦੇ ਆਪਾਂ। ਤੇ ਫਿਰ ਇਹਨੂੰ ਆਪਾਂ ਜਿਹੜਾ ਆ ਪੱਖੇ ਦੇ ਥੱਲੇ ਰੱਖ ਕੇ ਠੰਡਾ ਕਰ ਲੈਣਾ। ਜਲਦੀ ਹੋ ਜਾਂਦਾ, ਪੱਖਾ ਚਲਾ ਦਿਓ, ਅੱਧੇ ਕੁ ਘੰਟੇ ਦੇ ਵਿੱਚ, ਪੰਦਰਾਂ ਪੰਦਰਾਂ ਵੀਹ ਮਿੰਟ ਦੇ ਵਿੱਚ ਵਿੱਚ ਇਹ ਠੰਡਾ ਹੋ ਜਾਂਦਾ। ਠੀਕ ਹੈ ਜੀ, ਦੇਖੋ ਐਨ ਸੈੱਟ ਹੋ ਗਿਆ। ਆਪਾਂ ਪੱਖੇ ਥੱਲੇ ਰੱਖ ਕੇ ਇਹਨੂੰ ਠੰਡਾ ਕਰ ਲਿਆ ਤੇ ਫਿਰ ਇਹਦੇ ਤੁਸੀਂ ਪੀਸ ਕੱਟ ਲਓ। ਹੁਣ ਜਿੱਦਾਂ ਦੇ ਵੀ ਤੁਹਾਨੂੰ ਪਸੰਦ ਆ, ਤੁਸੀਂ ਉੱਦਾਂ ਦੇ ਪੀਸ ਇਹਦੇ ਕੱਟ ਸਕਦੇ ਆ। ਤੇਲ ਜਿਹੜਾ ਚੰਗਾ ਗਰਮ ਪਹਿਲਾਂ ਹੋਣਾ ਚਾਹੀਦਾ ਹੈ, ਫਿਰ ਮੀਡੀਅਮ ਸੇਕ ਤੇ ਇਹਨਾਂ ਨੂੰ ਆਪਾਂ ਪਕਾਉਣਾ ਹੈ। ਪਹਿਲਾਂ ਇਹਦੇ ਪੀਸ ਕੱਟਦੇ ਆ ਆਪਾਂ, ਤੇ ਜਿੱਦਾਂ ਦੇ ਵੀ ਤੁਸੀਂ ਕੱਟਣੇ, ਟ੍ਰਾਇੰਗਲ 'ਚ ਕੱਟ ਲਓ, ਚੌਰਸ ਕੱਟੋ, ਜਿੱਦਾਂ ਦੇ ਵੀ ਤੁਹਾਨੂੰ ਵਧੀਆ ਲੱਗਦੇ ਉੱਦਾਂ ਤੁਸੀਂ ਕੱਟ ਸਕਦੇ ਆ। ਆਪਾਂ ਦੋ ਤਰ੍ਹਾਂ ਦੇ ਪੀਸ ਇਹਦੇ ਕੱਟਾਂਗੇ। ਤੇ ਪਹਿਲਾਂ ਇੱਧਰ ਨੂੰ ਕੱਟ ਲਿਆ, ਹੁਣ ਦੂਜੇ ਪਾਸੇ ਨੂੰ ਕੱਟ ਕੇ ਪਹਿਲਾਂ ਚੌਰਸ ਪੀਸ ਕੱਟਦੇ ਆ। ਤੇ ਪਹਿਲਾਂ ਆਪਾਂ ਇਹਨਾਂ ਨੂੰ ਬਣਾਵਾਂਗੇ, ਫਿਰ ਆਪਾਂ ਥੋੜ੍ਹੇ ਜਿਹੇ ਟ੍ਰਾਇੰਗਲ ਦੇ ਵਿੱਚ ਕੱਟਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਬਣਦਾ। ਵੀਡੀਓ ਤੁਹਾਨੂੰ ਪਤਾ ਅਸੀਂ ਸੌਖੇ ਤਰੀਕੇ ਨਾਲ ਬਣਾਉਂਦੇ, ਛੋਟੀ ਜਿਹੀ ਰੱਖ ਕੇ ਬਣਾਉਂਦੇ ਹੁੰਦੇ ਆ। ਚੰਗੀ ਲੱਗਦੀ ਹੁੰਦੀ ਹੈ ਤਾਂ ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਸਾਡੀ ਵੀਡੀਓ ਦੇਖਦੇ, ਕਿਹੋ ਜਿਹੀ ਤੁਹਾਨੂੰ ਲੱਗਦੀ। ਬਹੁਤ ਮਿਹਨਤ ਦੇ ਨਾਲ ਆਪਾਂ ਹਰ ਇੱਕ ਰੈਸਪੀ ਤਿਆਰ ਕਰਦੇ ਹਾਂ, ਕਿਉਂਕਿ ਬਹੁਤ ਚੈਨਲ YouTube ਤੇ ਚੱਲਦੇ, ਹਾਈ ਫਾਈ ਬਹੁਤ ਚੱਲਦੇ ਹਨਾ, ਤੇ ਆਪਾਂ ਜਿਹੜਾ ਬਿਲਕੁਲ ਸਿੰਪਲ ਜਿਹਾ ਤਰੀਕਾ ਵਰਤੀਦਾ। ਬਰਤਨ ਵੀ ਮੈਂ ਇਸੇ ਕਰਕੇ ਬਿਲਕੁਲ ਸਿੰਪਲ ਵਰਤਦੀ ਹਾਂ, ਸਮਾਨ ਸਾਰਾ ਹੀ ਹੈ ਮੇਰੇ ਕੋਲ, ਇਸ ਕਰਕੇ ਮੈਂ ਸਿੰਪਲ ਵਰਤਦੀ ਹਾਂ ਇਹ, ਕਿਉਂਕਿ ਹਰ ਇੱਕ ਦੇ ਕੋਲ ਜਿਹੜਾ ਆ ਪੂਰਾ ਸਮਾਨ ਨਹੀਂ ਹੁੰਦਾ। ਨਹੀਂ ਤਾਂ ਜੇ ਆਪਾਂ ਕੱਪ ਦੇ ਨਾਲ ਚੀਜ਼ ਨਾਪਦੇ, ਹਰ ਇੱਕ ਦੇ ਕੋਲੋਂ ਕੱਪ ਨਹੀਂ ਹੁੰਦਾ। ਇਸ ਕਰਕੇ ਆਪਾਂ ਕੌਲੀ ਗਲਾਸ ਦੇ ਨਾਲ ਹੀ ਜਿਹੜਾ ਆ ਸਿੰਪਲ ਤਰੀਕੇ ਨਾਲ ਵਰਤਦੇ। ਆਪਾਂ ਪੀਸ ਕੱਟ ਲਏ ਉਹਦੇ, ਤੇ ਜਿੰਨੇ ਪੈਂਦੇ ਆ ਪਹਿਲਾਂ ਆਪਾਂ ਇਹ 'ਚ ਪਾ ਦੇਣੇ। ਪਹਿਲਾਂ ਚੰਗਾ ਤੇਲ ਗਰਮ ਕੀਤਾ, ਫਿਰ ਮੈਂ ਸੇਕ ਨੂੰ ਮੀਡੀਅਮ ਕਰ ਦਿੱਤਾ, ਤੇ ਜਿੰਨੇ ਪੀਸ ਪੈਂਦੇ ਉਨੇ ਆਪਾਂ ਪਾ ਕੇ ਬਣਾ ਲੈਣੇ, ਬਾਕੀ ਰਹਿੰਦੇ ਜਿਹੜੇ ਆ ਉਹ ਬਾਅਦ 'ਚ ਫੇਰ ਆਪਾਂ ਪਾ ਲਾਂਗੇ। ਤੇ ਸੇਕ ਨੂੰ ਮੀਡੀਅਮ ਰੱਖਣਾ, ਛੇਤੀ ਦੇਣੀ ਇਹਨਾਂ ਨੂੰ ਹਿਲਾਉਣਾ ਨਹੀਂ ਹੈਗਾ, ਛੇੜਨਾ ਨਹੀਂ ਗਾ, ਨਹੀਂ ਤਾਂ ਇਹ ਖਿੱਲਰ ਜਾਂਦੇ ਆ। ਪਹਿਲਾਂ ਇਹਨਾਂ ਨੂੰ ਥੋੜ੍ਹੇ ਜਿਹੇ ਕਰੰਚੀ ਜਿਹੇ, ਕ੍ਰਿਸਪੀ ਜਿਹੇ ਹੋਣ ਦੇਣਾ ਹੈ। ਦੇਖੋ ਥੋੜ੍ਹਾ ਸੇਕ ਲੱਗ ਗਿਆ, ਕਲਰ ਦਾ ਫਰਕ ਪੈ ਗਿਆ, ਤੇ ਹੁਣ ਜਿਹੜੇ ਆ ਆਪਾਂ ਇਹਨਾਂ ਦਾ ਪਾਸਾ ਪਲਟ ਦਿੱਤਾ। ਤੇ ਜਲਦੀ ਜਲਦੀ ਇਹਨਾਂ ਨੂੰ ਨਹੀਂ ਛੇੜਨਾ, ਨਹੀਂ ਤਾਂ ਇਹ ਉਸ ਵੇਲੇ ਖਿੱਲਰ ਜਾਂਦੇ ਆ। ਥੋੜ੍ਹਾ ਜਿਹਾ ਸੇਕ ਲੱਗਣ ਦਿਓ, ਫਿਰ ਤੁਸੀਂ ਇਹਨਾਂ ਨੂੰ ਪਲਟੋ। ਫਿਰ ਮੈਂ ਇੱਕ ਵਾਰੀ ਪਲਟ ਦਿੱਤਾ ਸੀ, ਦੇਖੋ ਗੋਲਡਨ ਹੋ ਗਏ, ਉੱਪਰੋਂ ਕ੍ਰਿਸਪੀ ਹੋ ਗਏ ਆ। ਤੇ ਆਪਾਂ ਇਹਨਾਂ ਨੂੰ ਕੱਢ ਲਿਆ ਆ। ਜਿਹੜੇ ਰਹਿੰਦੇ ਸੀਗੇ ਉਹਨਾਂ ਨੂੰ ਆਪਾਂ ਦੂਸਰੀ ਤਰ੍ਹਾਂ ਕੱਟਿਆ ਆ, ਉਹ ਵੀ ਹੁਣ ਆਪਾਂ ਇਹਨਾਂ ਨੂੰ ਕੱਢ ਕੇ ਉਹਨਾਂ ਨੂੰ ਸਾਰਿਆਂ ਨੂੰ ਪਾ ਦੇਣਾ ਹੈ। ਉਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਜਿਹੜੇ ਗੋਲਡਨ ਕਰਕੇ ਕੱਢ ਲਵਾਂਗੇ। ਬਹੁਤ ਹੀ ਫਟਾਫਟ ਇਹ ਨਾਸ਼ਤਾ ਜਿਹੜਾ ਆ ਬਣ ਕੇ ਤਿਆਰ ਹੋ ਜਾਂਦਾ, ਹਲਕੀ ਫੁਲਕੀ ਭੁੱਖ ਦੇ ਨਾਲ ਤੇ ਚਾਹ ਦੇ ਨਾਲ। ਜਿਹੜਾ ਹਲਕੀ ਭੁੱਖ ਲੱਗੀ ਹੈ ਨਾ, ਚਾਹ ਦੇ ਨਾਲ ਖਾਣ ਨੂੰ ਤੁਸੀਂ ਫਟਾਫਟ ਇਹਨੂੰ ਤਿਆਰ ਕਰ ਸਕਦੇ ਆ। ਤੇ ਬਾਕੀ ਰਹਿੰਦੇ ਪੀਸ ਵੀ ਆਪਾਂ ਸਾਰੇ ਜਿਹੜੇ ਪਾ ਦੇਣੇ। ਇਹਨਾਂ ਨੂੰ ਮੈਂ ਇੱਦਾਂ ਕੱਟ ਲਿਆ ਸੀ, ਤੇ ਇਹਨਾਂ ਨੂੰ ਵੀ ਆਪਾਂ ਜਦੋਂ ਸੇਕ ਚੰਗੀ ਤਰ੍ਹਾਂ ਲੱਗ ਗਿਆ ਤੇ ਇਹਨਾਂ ਨੂੰ ਵੀ ਪਲਟ ਦੇਵਾਂਗੇ, ਗੋਲਡਨ ਕਰਕੇ ਇਹਨਾਂ ਨੂੰ ਵੀ ਆਪਾਂ ਕੱਢ ਲੈਣਾ।
ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਸਪੋਰਟ ਜ਼ਰੂਰ ਕਰ ਦਿਆ ਕਰੋ ਮੇਰੇ ਚੈਨਲ ਨੂੰ। ਦੇਖੋ ਉਹ ਵੀ ਐਨ ਆਪਣੇ ਗੋਲਡਨ ਹੋ ਗਏ, ਪੱਕ ਗਏ ਤੇ ਉਹਨਾਂ ਨੂੰ ਵੀ ਆਪਾਂ ਕੱਢ ਲੈਣਾ। ਦੇਖੋ ਦੇਖਣ ਨੂੰ ਕਿੰਨੇ ਸੋਹਣੇ ਲੱਗਦੇ। ਮੈਂ ਆਲੂ ਜਿਹੜੇ ਜ਼ਿਆਦਾ ਬਰੀਕ ਨਹੀਂ ਕੀਤੇ ਸੀ, ਥੋੜ੍ਹੇ ਥੋੜ੍ਹੇ ਮੋਟੇ ਪੀਸ ਆ, ਦੇਖਣ ਨੂੰ ਵੀ ਸੋਹਣੇ ਲੱਗਦੇ, ਖਾਣ ਨੂੰ ਵੀ ਟੇਸਟੀ ਲੱਗਦੇ ਆ ਇਹ। ਤੇ ਦੇਖ ਸਕਦੇ ਤੁਸੀਂ, ਮੈਂ ਤੋੜ ਕੇ ਦਿਖਾਣੀ ਆ ਕਿੰਨੇ ਕਰੰਚੀ ਬਣੇ ਆ, ਟੁੱਟਦੇ ਆ ਤੇ ਤੁਹਾਨੂੰ ਆਵਾਜ਼ ਦਾ ਪਤਾ ਲੱਗੂਗਾ ਕਿੰਨੇ ਸੋਹਣੇ ਬਣੇ ਆ ਇਹ। ਬਹੁਤ ਹੀ ਵਧੀਆ, ਉੱਪਰੋਂ ਕ੍ਰਿਸਪੀ, ਵਿੱਚੋਂ ਬਿਲਕੁਲ ਸੌਫਟ ਬਣੇ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰਦਿਆ ਕਰੋ ਜੀ ਮੇਰੇ ਚੈਨਲ ਨੂੰ। ਤੇ ਦੇਖੋ ਮੈਂ ਲਾਗਿਓ ਕਰਕੇ ਦਿਖਾਏ, ਹੁਣ ਮੈਂ ਤੁਹਾਨੂੰ ਤੋੜ ਕੇ ਦਿਖਾਲਦੀ, ਤੁਹਾਨੂੰ ਆਵਾਜ਼ ਤੋਂ ਪਤਾ ਲੱਗ ਜਾਣਾ ਕਿ ਕਿੰਨੇ ਇਹ ਕ੍ਰਿਸਪੀ ਬਣੇ ਆ। ਦੇਖੋ ਆਵਾਜ਼ ਇਹਦੀ, ਬਹੁਤ ਹੀ ਕ੍ਰਿਸਪੀ ਉੱਪਰੋਂ ਬਣੇ, ਵਿੱਚੋਂ ਸੌਫਟ ਬਣੇ ਆ।